ਬੋਲਾ ਜੀ।
ਆ ਥੋੜਾ ਹੁਣ ਆਪਾਂ ਕਰ ਲਈਏ।
सर, ये हमारी ट्रेडिशन, हम चाहे आपदा में है, जो मर्जी है, हम जो मेहमान आता है उसका स्वागत करते हैं। तो ये देखिए।
ਇਹਦੇ ਨਾਲ ਪੱਥਰ ਰੱਖ ਜੀ। ਇੱਥੇ ਇੱਥੋਂ ਸਾਡਾ ਜੋ ਪੁਲ ਹੈ ਨਾ ਜੀ, 3 ਕਿਲੋਮੀਟਰ ਪੁਲ ਇੱਥੋਂ। ਇਹ ਸਿੱਧੀ ਤੁਸੀਂ ਬਾਜੇ 1000 ਏਕੜ ਜ਼ਮੀਨ ਹੈ ਜੀ ਇੱਧਰ।
ਆਉਂ ਕਰਕੇ ਨਾ।
ਸੱਤ ਪਿੰਡ ਜੀ ਇੱਧਰ।
ਇਹ ਜੀ ਆ ਜਿਹੜਾ ਪਿੰਡ ਦੇ ਆਪਾਂ ਖੜੇ ਆ, ਇਹ ਪਿੰਡ ਆ ਪੁਰਾਣਾ ਵਾਲਾ।
पूरा स्टेट गवर्नमेंट ने इनको अलॉट किया।
ਇੱਕ ਸਰ ਇਹ ਪ੍ਰੋਬਲਮ ਹੈ, जैसे खेती हम तारबंदी से पार करते हैं, तो किसान जो मलकीयत वाला ਉਹਨੂੰ 10,000 ਰੁਪਇਆ आता ਪਰ ਏਕੜ ਵੀ ਉਹਦਾ ਜੋ ਜਾਨਵਰ ਨੁਕਸਾਨ
ਸੈਂਟਰ ਗਵਰਨਮੈਂਟ ਤੁਸੀਂ
ਬਾਬਾ ਜੀ, ਇੱਕ ਠੀਕ ਠੀਕ, ਓਕੇ। ਲੱਗ ਜਾ।
ਗੱਲ ਦੇਖੋ ਸਾਰੀ ਹੋ ਗਈ ਹੈ ਕਈ ਉਹੋ ਜਿਹੇ। ਹਾਂਜੀ, ਅੱਜ ਤੇ ਸਿਰਫ ਤੁਹਾਡੇ ਕੋਲ ਲੈ ਕੇ ਆਏ ਆ ਮੰਤਰੀ ਜੀ ਨੂੰ ਤਾਂ ਕਿ ਇਹ ਆ ਕੇ ਗਰਾਊਂਡ ਲੈਵਲ ਤੇ ਦੇਖ ਸਕੇ।
ਇੱਕ ਜਿਹੜੀਆਂ ਸਾਡੀਆਂ ਸੁਸਾਇਟੀਆਂ ਨੇ ਨਾ, ਉਹਨਾਂ ਦੇ ਵਿੱਚ ਜਿਹੜੀ ਪ੍ਰਦੇਸ਼ ਸਰਕਾਰ ਜਿਵੇਂ ਜਿੱਦਾਂ ਕਾਸ਼ਤਕਾਰ ਨੇ, ਉਹਨਾਂ ਦੇ ਨਾਂ ਕੱਟ ਦਿੱਤੇ ਗਏ।
उनकी जो
ਕੋਆਪਰੇਟਿਵ
सोसाइटी है।
तो ये हमारी ट्रेडिशन है, हम चाहे आपदा में है, जो मर्जी है, हम जो मेहमान आता है उसका स्वागत करते हैं। तो ये देखिए, पूरा स्टेट गवर्नमेंट ने इनको अलॉट किया हुआ है, they are उस पर ये कल्टीवेट कर रहे हैं। इनकी प्रॉब्लम ये है कि जो भी अब इनको मुआवजा मिलना है, जो कह लो whatever they going to give them the compensation, ये चाहते हैं कि जो आदमी काश्त, जो किसान इसकी बुआई कर रहे हैं, उनको ये पैसे मिले। और यहाँ से ये जो बांध है ना सर, यहाँ पे इसको पक्का करके वहाँ पे इसको मिट्टी डाल के वहां तक जाएगा।
ब्रिज के साथ जोड़ा जाए।
एक तो सर पानी, दरिया का पानी इधर नहीं आएगा और इनकी जमीन बच जाएगी।
नहीं आएगा।
यही इनकी मेन जो है ना, हाँ, बस इसको मिट्टी से।
तो बॉर्डर करना।
एक सर ये प्रॉब्लम है, जैसे खेती हम तारबंदी से पार करते हैं तो किसान जो मलकीयत वाला ਉਹਨੂੰ 10,000 ਰੁਪਇਆ आता पर ਏਕੜ ਵੀ ਉਹਦਾ ਜੋ ਜਾਨਵਰ ਨੁਕਸਾਨ ਕਰਦੇ।
सेंट्रल गवर्नमेंट जो है ना, जो वायर के आगे जमीन है ना अपनी, उसका 10,000 पर एकड़ दे रही है। वो पैसे नहीं अभी आ रहे हैं, वो पैसे आते हैं कभी स्टेट गवर्नमेंट पर एकड़ 10,000।
पर एकड़।
ਇਹਨਾਂ ਨੂੰ ਵੀ ਮਿਲਣੇ ਚਾਹੀਦੇ ਜੋ ਗਵਰਨਮੈਂਟ ਲੈਂਡ ਬਾਹਰ ਹੈ ਗਵਰਨਮੈਂਟ।
3-3 ਸਾਲ ਤੱਕ ਮਿਲਦੇ ਨਹੀਂ
पैसे आते हैं लेकिन
ਇਹ ਸਰ ਇੱਕ ਹੋਰ ਪ੍ਰੋਬਲਮ ਹੈ ਸਰ, ਇਹ ਜਿਹੜੀ ਲੈਂਡ ਹੈ ਨਾ ਗਵਰਨਮੈਂਟ ਦੀ, ਉਹ ਗਵਰਨਮੈਂਟ ਜਿਹੜੀ ਬਾਹਰ ਹੈ ਕਲਟੀਵੇਟਰ, ਉਹਨਾਂ ਨੂੰ ਵੀ ਮਿਲਣੇ ਚਾਹੀਦੇ, ਉਹਨਾਂ ਨੂੰ ਨਹੀਂ ਮਿਲਦੇ, ਮਲਕੀਅਤ ਵਾਲਿਆਂ ਨੂੰ ਮਿਲਦੇ ਆ।
पंजाब सरकार है ना, कोई ऑफिसर आके गए?
ਹਾਂਜੀ। नहीं, अभी तक नहीं।
ਨਹੀਂ ਜੀ, ਨਹੀਂ, ਕੋਈ ਨਹੀਂ ਆਇਆ ਅੱਜ ਤੱਕ ਨਾ ਜੀ।
अभी तक?
ਪਰ ਡੀਸੀ ਸਾਹਿਬ ਨੇ ਮਾਰਿਆ ਗੇੜਾ
आपसे बात ही नहीं किया?
ਨਾ, ਡੀਸੀ ਸਾਹਿਬ ਅੱਜ ਹੀ ਆਂਦੇ ਆਏ ਆ, ਡੀਸੀ ਸਾਹਿਬ ਅਸੀਂ ਮਿਲੇ ਨਹੀਂ।
ਦੋ ਵਾਰ। ਹਾਂ,
आज ही है?
ਅੱਜ ਹੀ ਤੇ ਆਏ ਹੋਣੇ ਪਿੱਛੇ, ਅਸੀਂ ਨਹੀਂ ਵੇਖਿਆ, ਕੋਈ ਅਫਸਰ ਨਹੀਂ ਆਇਆ ਤੱਕ
ਨਹੀਂ, ਉਹ 2 ਦਿਨ ਆਉਂਦੇ ਰਹੇ ਨੇ। ਪਿੱਛੇ ਵੀ ਹੁੰਦੇ ਨੇ।
अभी तक?
ਨਾ।
ਸਰ ਯੁਵਾ ਦੀ ਰਿਪੋਰਟ ਜਾ ਕੇ ਪੀਐਮ ਸਾਹਿਬ ਨੂੰ ਦੇਣੀ ਹੈ।
ਹਾਂਜੀ, ਇੱਕ ਇਹ ਨੇ, ਇੱਕ ਜਿਹੜੀ ਕਹੀ ਜ਼ਿਆਦਾ ਡਿਮਾਂਡ ਇਹ ਵੀ ਸਰ, ਜਿਹੜੇ ਅੱਗੇ ਖੇਤੀ
ਸਾਡੇ ਸਾਰੇ ਇਹੋ ਡਿਮਾਂਡ ਹੈ ਜੀ ਕਿ ਤੁਸੀਂ ਦੀ ਬਾਤ।
ਹਾਂਜੀ, ਉਹ ਮੰਮੀ ਉਹ ਬਾਅਦ ਚ ਕਰਿਆ ਜੇ ਕਵਰੇਜ ਕਰਨ ਲੱਗੀ।
ਕਰਦੇ ਆ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਸਰ। ਇੰਨੇ ਲੰਮੇ ਸਮੇਂ ਤੋਂ ਕਲਟੀਵੇਟਰ ਕਰ ਰਹੇ ਆ ਤੇ ਉਹਨਾਂ ਨੂੰ ਹੱਕ ਮਾਲਕੀ ਮਿਲਣੇ ਚਾਹੀਦੇ ਆ ਸਰ।
ਹਾਂਜੀ।
ਉਹ ਸਾਡੀ ਸਰਕਾਰ ਜਿਹੜੀ ਹੈ ਉਹ ਤੇ ਪੂਰਾ ਬਿਲਕੁਲ ਕਰੇਗੀ, ਤੁਹਾਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜੀ।
ਆਪਾਂ ਇੱਕ ਵਾਰੀ ਗੱਲ ਵੀ ਕਹੀ ਉਹੋ ਜਿਹੀ ਹੈ, ਆਂਦੇ ਸਿਰਫ ਤੁਹਾਡੇ ਕੋਲ ਲੈ ਕੇ ਆਏ ਆ ਮੰਤਰੀ ਜੀ ਨੂੰ ਤਾਂ ਕਿ ਇਹ ਆ ਕੇ ਗਰਾਊਂਡ ਲੈਵਲ ਤੇ ਦੇਖ ਸਕੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਇੱਕ ਜਿਹੜੀਆਂ ਸਾਡੀਆਂ ਸੁਸਾਇਟੀਆਂ ਨੇ ਨਾ, ਉਹਨਾਂ ਦੇ ਵਿੱਚੋਂ ਜਿਹੜੀ ਪ੍ਰਦੇਸ਼ ਸਰਕਾਰ ਜਿਵੇਂ ਜਿੱਦਾਂ ਕਾਸ਼ਤਕਾਰ ਨੇ, ਉਹਨਾਂ ਦੇ ਨਾਂ ਕੱਟ ਦਿੱਤੇ ਗਏ।
इनकी जो गाँव गाँव की कोऑपरेटिव सोसाइटी है, उनमें से जो गवर्नमेंट की लैंड को कल्टीवेट कर रहे हैं उनके नेम कट कर दिए गए हैं।
ਕੋਆਪਰੇਟਿਵ। ਕੋਆਪਰੇਟਿਵ।
वो भी इशू अपने अभी हम बता देते हैं उनको,
ठीक है, मैं बात करता हूँ।
ਉਹਨਾਂ ਨੂੰ ਖਾਦ ਦਵਾਈ ਮਿਲੇ ਸਰ।
ਕਿਉਂ ਖਾਦ ਦਵਾਈ ਨਹੀਂ ਸਾਨੂੰ ਮਿਲ ਰਹੀ ਕੋਈ ਖਾਦ ਦਵਾਈ ਕੋਈ।
क्योंकि जो गवर्नमेंट की आ रही है ना कोऑपरेटिव सेक्टर में जो आ रही है।
ਅਸੀਂ ਜੀ ਪਿੰਡ ਘਣੀਕੇ ਬੇਟ ਦੇ ਨਿਵਾਸੀ ਹਾਂ। ਅਸੀਂ ਉਹਨਾਂ ਅੱਗੇ ਇਹੋ ਡਿਮਾਂਡ ਰੱਖੀ, ਸਾਡੇ ਨਾ ਪਿੰਡ ਦੇ ਬਾਰਡਰ ਦੇ ਉੱਤੇ ਧੁੱਸੀ ਹੈ ਜੀ, ਬਹੁਤ ਪੁਰਾਣੀ ਵੱਜੀ ਆ। ਇਹਦੀ ਸਨ 75 ਤੋਂ ਬਾਅਦ ਕਿਤੇ ਰਿਪੇਅਰ ਹੀ ਨਹੀਂ ਹੋਈ।
ਅਸੀਂ ਉਹਨਾਂ ਅੱਗੇ ਬੇਨਤੀ ਕੀਤੀ ਵੀ ਇਹ ਤੁਸੀਂ ਰਿਪੇਅਰ ਹੋ ਕੇ ਤੇ ਨਾਲ ਅਗਲੇ ਬੰਨੇ ਪੱਥਰ ਲੱਗਣਾ ਚਾਹੀਦਾ ਜੀ। ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀ ਤੁਸੀਂ ਜਿਹੜੀ ਨਾ ਇਹ ਤੇ ਅਸੀਂ ਸਾਰੀ ਬਣਾ ਕੇ ਤੇ ਲਾਵਾਂਗੇ। ਇੱਕ ਅਸੀਂ ਉਹਨਾਂ ਕੋਲ ਉਹ ਕੀਤੀ ਬੇਨਤੀ ਵੀ ਨੰਗਲੀ ਚੌਂਕੀ ਤੋਂ ਲੈ ਕੇ ਪੁਲ ਤੱਕ ਤੁਸੀਂ ਵੱਜਣੀ ਚਾਹੀਦੀ ਆ, ਕਿਉਂ ਉਧਰ ਗੁਰਚਕ ਵਾਲਿਆਂ ਨੇ ਪਰਲੇ ਬੰਨੇ ਤੁਸੀਂ ਬੰਨ੍ਹਤੀ ਆ, ਉਹ ਸਾਰਾ ਪਾਣੀ ਸਾਡੇ ਵਾਲੇ ਬੰਨੇ ਆਉਂਦਾ ਜੀ। ਇਹ 2 ਕਿਲੋਮੀਟਰ ਦੀ ਤੁਸੀਂ ਵੱਜੇ ਤੇ ਸਾਡਾ ਪਾਣੀ ਦਾ ਮਸਲਾ ਹੱਲ ਹੋਇਆ। ਸਾਡੇ ਮਤਲਬ ਦਰਿਆ ਦੋਵੇਂ ਬੰਨੇ ਤੁਸੀਂ ਵੱਜ ਕੇ ਨਾਲ ਪੱਥਰ ਲੱਗਣਾ ਚਾਹੀਦਾ ਜੀ। ਇੱਕ ਤੀਜੀ ਗੱਲ ਵੀ ਸਾਡੀ ਸੜਕ ਜਿਹੜੀ ਸਾਰੀ ਦਰਿਆ ਨਾਲ ਰੁੜ ਗਈ ਆ ਤੇ ਸਾਡੀ ਸੜਕ ਜਿਹੜੀ ਹੈ ਦੁਬਾਰੇ 18 ਫੁੱਟ ਜਿਹੜੀ ਚੌੜੀ ਤੇ ਵਧੀਆ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਹੈ ਜੀ। ਸਾਨੂੰ ਆਉਣ ਜਾਣ ਦੀ ਬਹੁਤ ਤੰਗੀ ਹੈ ਜੀ।
ਸਰ, ਜਿਹੜੀਆਂ ਮੰਗਾਂ ਰੱਖੀਆਂ, ਕਿੰਨੀਆਂ ਪ੍ਰਵਾਨ ਕੀਤੀਆਂ ਤੇ ਕਿੰਨੀਆਂ ਨਹੀਂ?
ਅਜੇ ਹੁਣ ਪਤਾ ਲੱਗ ਜਾਏਗਾ ਜੀ। ਹੁਣ ਅਸੀਂ ਤਾਂ ਮੰਗਾਂ ਹੀ ਰੱਖਣੀਆਂ, ਉਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਕਰ ਸਰਕਾਰ ਤੇ ਜੀ।
ਨਹੀਂ, ਕੋਈ ਵਿਸ਼ਵਾਸ ਦਵਾਇਆ ਨਾ ਤੁਹਾਨੂੰ?
ਹਾਂਜੀ।
ਵਿਸ਼ਵਾਸ ਦਵਾਇਆ ਤੁਹਾਨੂੰ?
ਵਿਸ਼ਵਾਸ ਤੇ ਉਹਨਾਂ ਦਵਾਇਆ ਜੀ, ਅਸੀਂ ਮਤਲਬ ਮੋਦੀ ਸਾਹਿਬ ਨਾਲ ਗੱਲ ਕਰਾਂਗੇ ਜਾ ਕੇ ਤੇ ਤੁਹਾਡੀਆਂ ਮੰਗਾਂ ਪੂਰੀਆਂ ਕਰਾਵਾਂਗੇ। ਇਹ ਤੇ ਹੁਣ ਅੱਗੋਂ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੀ ਮਰਜ਼ੀ ਆ ਨਾ ਜੀ।
ਸਰ, ਜਿਹੜਾ ਕਿ ਸਾਡਾ ਗੁਆਂਢੀ ਮੁਲਕ ਆ ਪਾਕਿਸਤਾਨ, ਸਰ, ਉਹਨਾਂ ਸਪਰ ਜਿਹੜੇ ਮਜ਼ਬੂਤ ਬੱਧੇ ਹੋਏ ਤੇ ਸਾਡੀ ਹਿੰਦੁਸਤਾਨ ਅੱਜ ਤੱਕ ਕਿੰਨੇ ਸਾਲ ਹੋਏ ਆਜ਼ਾਦ, ਕਿਉਂ ਨਹੀਂ ਬਣ ਸਕੀਆਂ ਜੀ?
ਨਹੀਂ, ਉਹ ਉਹਨਾਂ ਦੇ ਸਾਰੇ ਸਪਾਰ ਤੇ ਉਹਨਾਂ ਦੇ ਮਤਲਬ ਤੁਸੀਆਂ ਮਜ਼ਬੂਤ ਨੇ ਸਾਡੇ ਨਾਲੋਂ ਜੀ, ਤੇ ਸਾਡੀਆਂ ਥੋੜ੍ਹੀਆਂ ਤੁਸੀਆਂ ਉਹਨਾਂ ਨਾਲ ਨਰਮ ਨੇ, ਤਾਂ ਹੀ ਸਾਡੀਆਂ ਤੁਸੀਆਂ ਟੁੱਟਦੀਆਂ ਤੇ ਆਏ ਸਾਲ ਅਸੀਂ ਰੁੜਦੇ ਹਾਂ ਜੀ। ਤਕਰੀਬਨ ਅਸੀਂ ਸਾਲ ਦੂਜੇ ਤੀਜੇ ਸਾਲ ਮਤਲਬ ਰੁੜ ਜਾਂਦੇ ਹਾਂ ਤੇ ਸਾਡਾ ਬਹੁਤ ਨੁਕਸਾਨ, ਐਕਾ ਸਾਡਾ 100% ਨੁਕਸਾਨ ਹੋ ਗਿਆ ਜੀ ਤੁਸੀਂ ਮਤਲਬ ਤੁਸੀਂ ਕਮਜ਼ੋਰ ਹੋਣ ਕਰਕੇ ਜੀ।
ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਸੀ ਜਿਹੜਾ ਉਹ ਐਲਾਨ ਕੀਤਾ, ਉਹ ਮਿਲ ਗਿਆ ਕਿਸੇ ਨੂੰ?
ਨਹੀਂ, ਅਜੇ ਨਹੀਂ ਮਿਲਿਆ ਜੀ, ਮਿਲ ਜਾਏਗਾ ਜਾਂ ਮਤਲਬ ਮਿਲਿਆ ਨਹੀਂ ਜੀ ਅਜੇ।
ਸਰ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਨੂੰ ਜਿਹੜਾ ਇਹ ਦਿੱਤਾ ਜਾਏਗਾ।
ਇਹ ਹੁਣ ਗੱਲ ਦਾ ਪਤਾ ਨਹੀਂ ਜੀ, ਕੋਈ ਮਿਲ ਜਾਏਗਾ ਜੀ। ਹੁਣ ਵੇਖੋ 2-4 ਦਿਨ ਚ ਮਿਲ ਜਾਏਗਾ ਜੀ।
ਵਾਸੀ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਆ ਤੇ ਜਦੋਂ ਪੁਲ ਵੱਜਣ ਲੱਗਾ ਸੀ ਤੇ ਉਦੋਂ ਦਾ ਇਹਦਾ ਜੋ ਲੈਵਲ ਰੱਖਿਆ ਗਿਆ, ਉਹ ਵੀ ਉੱਚਾ ਰੱਖਿਆ ਗਿਆ। ਹੁਣ ਪੁਲ ਦੇ ਦੋਵੇਂ ਪਿੱਛੇ ਸਾਈਡ ਤੇ ਵੀ ਪੂਰੇ ਕੰਨਾ ਆ, ਹਰ ਇੱਕ ਚੀਜ਼ ਆ, ਇਕਾਈ ਸਕੜਾ ਆ ਔਰ ਰੇਤਾ ਬਹੁਤ ਭਰੀ ਹੋਈ ਆ। ਜਿੰਨਾ ਚਿਰ ਇਹ ਸਾਰਾ ਕਵਰ ਸਾਫ਼ ਨਹੀਂ ਹੁੰਦਾ, ਓਨਾ ਚਿਰ ਪਾਣੀ ਦੀ ਜਿਹੜੀ ਨਹੀਂ ਹੋਈ। 80 ਤੋਂ ਲੈ ਕੇ ਹੁਣ ਤੱਕ ਤੁਸੀਂ ਬੰਨ ਦੀ ਕੋਈ ਰਿਪੇਅਰ ਨਹੀਂ ਹੋਈ। ਹੁਣ ਇੱਥੇ ਆ ਕੇ ਟਾਰਾ ਮਾਰ ਜਾਂਦੇ ਨੇ ਵੀ ਇੰਨਾ ਹੋ ਕੀਤਾ ਇਹ ਤੁਸੀਂ ਬੰਨ, 80 ਤੋਂ ਲੈ ਕੇ ਹੁਣ ਤੱਕ ਰਿਪੇਅਰ ਤੁਸੀਂ ਦੀ ਨਹੀਂ ਹੋਈ। ਅਗਰ ਇਹੀ ਪੁਲ ਦਾ ਥੋੜਾ 5-7 ਫੁੱਟ ਥੱਲੇ ਹੋਰ ਨੀਵਾਂ ਰੱਖਿਆ ਜਾਂਦਾ ਬੇਸਮੈਂਟ, ਤੇ ਸਾਡਾ ਇੰਨਾ ਪਾਣੀ ਨਾ ਚੜਦਾ। 88 ਤੋਂ 4-5 ਫੁੱਟ ਆਉਣ ਦਾ ਮਤਲਬ ਉਹੀ ਆ ਕਿ 4 ਫੁੱਟ ਜਿਹੜਾ ਲੈਵਲ ਵੱਧ ਉੱਚਾ ਰੱਖਿਆ ਗਿਆ, ਉਹਦੇ ਕਰਕੇ ਸਾਡਾ ਨੁਕਸਾਨ ਹੋਣ ਡਿਆ। ਇਹ ਵਾਸਤੇ ਸਾਡੀ ਮੰਗ ਆ ਕਿ ਜਿੰਨੇ ਦਰਿਆ ਦਾ ਸਾਰੇ ਦਰਿਆ ਨੂੰ ਸਾਫ਼ ਕੀਤਾ ਜਾਵੇ, ਇਹਦਾ ਇੱਕ ਵਹਿਣ ਬਣਾਇਆ ਜਾਵੇ ਜਿਹਦੇ ਨਾਲ ਕਿ ਅੱਗੇ ਪੁਲ ਦੇ ਅੱਗੇ ਡਾਕ ਨਾ ਲੱਗੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਜਿਹੜੀ ਆਪਣੀ ਮੰਗ ਤੁਸੀਂ ਮੰਤਰੀ ਸਾਹਿਬ ਨਾਲ ਅੱਜ ਰੱਖੀ ਸੀ ਅੱਜ?
ਇਹ ਅੱਜ
ਮੈਂ ਰੱਖੀ ਹੈ ਜੀ।
ਰੱਖੀ ਇਹਨਾਂ, ਅੱਜ ਰੱਖੀ ਆ ਇਹਨਾਂ ਮੰਗ, ਪਰ ਦੋਵੇਂ ਬੰਨੇ ਜਿਹੜੀ ਤੁਸੀਂ ਆ ਸਾਡੀ ਆਮ ਉਹ ਬਾਰਡਰ ਤੇ 80 ਤੋਂ ਲੈ ਕੇ ਹੁਣ ਤੱਕ ਇੱਥੇ ਰਿਪੇਅਰ ਨਹੀਂ ਹੋਈ ਤੇ ਇੱਥੇ ਆ ਕੇ ਕਹਿੰਦੇ ਵੀ ਰਿਪੇਅਰ ਹੋ ਗਈ ਹੈ, 2004 ਚ ਵੀ ਹੋਈ ਆ, ਪਰ ਬਿਲਕੁਲ ਝੂਠੀ ਗੱਲ ਆ।
ਦੋਵੇਂ ਪਾਸੇ ਤੁਸੀਂ ਰੱਖਿਆ ਵੀ ਉੱਚੀ ਹੋਣੀ ਚਾਹੀਦੀ ਹੈ।
80 ਤੋਂ ਲੈ ਕੇ ਹੁਣ ਤੱਕ ਕੋਈ ਤੁਸੀਂ ਦੀ ਰਿਪੇਅਰ ਨਹੀਂ ਹੋਈ। ਇਹ ਜਿੰਨਾ ਕੁ ਹੁਣ ਤੱਕ ਖਰਚ ਹੋ ਚੁੱਕਿਆ ਨੇ ਇਹਨਾਂ ਪੁਲਾਂ ਤੇ, ਇਹਨਾਂ ਬ੍ਰਿਜਾਂ ਤੇ, ਹੁਣ ਤੱਕ ਪੱਕੀ 25 ਫੁੱਟ ਤੱਕ ਤੁਸੀਂ ਵੀ ਵੱਧ ਸਕਦੀ ਜੀ, ਜਿੰਨਾ ਇੱਥੇ ਪੈਸਾ ਲੱਗ ਚੁੱਕਾ ਹੈ। ਇਹ ਵਾਸਤੇ ਸਾਡੇ ਪਿੰਡਾਂ ਦਾ ਬਚਾਅ ਤਾਂ ਹੀ ਆ, ਪੁਲ ਦਾ ਜਿੰਨਾ 4 ਫੁੱਟ ਨਿਕਾਸ ਹੋਵੇ ਤੇ ਜਿਹੜੀ ਤੁਸੀਂ ਬੰਨ ਉਹਨੂੰ ਚੰਗੇ ਸਾਰੇ ਬੱਧੇ ਜਾਣ। ਇਧਰੋਂ ਬਸੰਤਰ ਜੋ ਰੋੜਦਾ ਆ, ਘਣੀ ਨੂੰ ਜ਼ਿਆਦਾ ਬਸੰਤਰ ਮਾਰ ਕਰਦਾ, ਬਸੰਤਰ ਦੇ ਉੱਤੇ ਜੇ ਤੁਸੀਂ ਉਹ ਚੰਗੀ ਮਜ਼ਬੂਤ ਹੋਣੀ ਚਾਹੀਦੀ ਹੈ।
ਦਰਿਆ ਦੇ ਕਿਨਾਰੇ ਤੁਸੀਂ ਵੱਜੇ ਜੀ ਉਰਲੇ ਬੰਨੇ ਪੁਲ ਤੋਂ।
ਸਾਡੇ ਡਿਫੈਂਸ ਦੀ ਜਿਹੜੀਆਂ ਸਾਰੀਆਂ ਪੋਸਟਾਂ ਨੇ, ਉਹਨਾਂ ਦੀਆਂ ਤੁਸੀਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇ।